ਕਪੂਰਥਲਾ ਦਾ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ, ਜੋ ਵੈਸੇ ਤਾਂ ਵੇਖਣ ਦੇ ਵਿੱਚ ਬਾਕੀ ਦੇ ਆਮ ਸਕੂਲਾਂ ਜਿਹਾ ਹੀ ਹੈ, ਪਰ ਇਸ ਸਕੂਲ ਦੀ ਇੱਕ ਅਜਿਹੀ ਖਾਸੀਅਤ ਵੀ ਹੈ ਜੋ ਇਸ ਨੂੰ ਬਾਕੀ ਸਕੂਲਾਂ ਤੋਂ ਵੱਖ ਕਰਦੀ ਹੈ। ਉਹ ਖਾਸੀਅਤ ਹੈ ਇਸ ਸਕੂਲ ਦੇ ਵਿੱਚ ਪੜ੍ਹਨ ਵਾਲੇ ਬੱਚੇ। ਹੁਣ ਤੁਸੀਂ ਕਹੋਗੇ ਕਿ ਬੱਚੇ ਤਾਂ ਹਰ ਸਕੂਲ ਵਿੱਚ ਪੜ੍ਹਦੇ ਨੇ, ਇਹਦੇ ਵਿੱਚ ਖਾਸ ਗੱਲ ਕੀ ਹੈ? ਤਾਂ ਜ਼ਰਾ ਇੱਕ ਨਜ਼ਰ ਇਹਨਾਂ ਖਾਸ ਬੱਚਿਆਂ ਤੇ ਪਾ ਲਓ। ਜੀ ਹਾਂ, ਇਹ ਜੁੜਵਾ ਬੱਚੇ ਹੀ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਨੂੰ ਖਾਸ ਬਣਾਉਂਦੇ ਨੇ। ਸਕੂਲ ਦੇ ਵਿੱਚ ਕੋਈ ਇੱਕ ਜਾਂ ਦੋ ਨਹੀਂ, ਬਲਕਿ ਪੂਰੇ 13 ਜੋੜੇ ਜੁੜਵਾ ਬੱਚੇ ਪੜ੍ਹਦੇ ਨੇ। ਜੁੜਵਾ ਬੱਚਿਆਂ ਦੇ ਸਕੂਲ ਵਿੱਚ ਦਾਖਲੇ ਦੀ ਸ਼ੁਰੂਆਤ ਕਦੋਂ ਤੇ ਕਿਵੇਂ ਹੋਈ, ਉਹ ਵੀ ਜਾਣ ਲਓ।
2005 ਦੇ ਵਿੱਚ ਸਾਡੇ ਕੋਲ ਇੱਕ ਪੇਅਰ ਆਫ twins ਆਇਆ ਫਸਟ ਸਟੈਂਡਰਡ ਦੇ ਵਿੱਚ, Surbit and Siddharth, both boys. ਸਾਡੇ ਲਈ ਉਸ ਵੇਲੇ ਖੁਸ਼ੀ ਦੀ ਕੋਈ ਸੀਮਾ ਨਹੀਂ ਰਹੀ ਜਦੋਂ ਸਾਡੇ ਨੈਕਸਟ ਅਕੈਡਮਿਕ ਸੈਸ਼ਨ 2006 ਵਿੱਚ ਵੀ ਸਾਡੇ ਕੋਲ twins ਦਾਖਲ ਹੋਏ। ਅੱਜ 2016 ਦੇ ਵਿੱਚ ਸਕੂਲ ਦੇ ਵਿੱਚ 13 twins ਦੇ ਜੋੜੇ ਪੜ੍ਹ ਰਹੇ ਨੇ ਡਿਫਰੈਂਟ ਕਲਾਸਿਸ ਦੇ ਵਿੱਚ।
13 ਜੋੜੇ ਜੁੜਵਾ ਬੱਚਿਆਂ ਦੇ ਵਿੱਚੋਂ 7 ਜੋੜੇ ਮੁੰਡੇ, 3 ਜੋੜੇ ਕੁੜੀਆਂ, ਜਦਕਿ 3 ਜੁੜਵਾ ਭੈਣ ਭਰਾ ਪੜ੍ਹਦੇ ਨੇ। ਇਹ ਜੁੜਵਾ ਬੱਚੇ ਸਿਰਫ ਪੰਜਾਬ ਤੋਂ ਹੀ ਨਹੀਂ, ਬਲਕਿ ਬਾਹਰੀ ਸੂਬਿਆਂ ਦੇ ਨਾਲ ਵੀ ਸੰਬੰਧ ਰੱਖਦੇ ਨੇ।
ਦੀ ਹਰ ਕਲਾਸ 'ਚ ਇੱਕ ਜੁੜਵਾ ਬੱਚਾ ਪੜ੍ਹਦਾ ਹੈ। ਇਸ ਸਕੂਲ 'ਚ 13 ਜੁੜਵਾ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ 5 ਜਿਹੜੇ ਨੇ ਸਕੂਲ ਦੇ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚੋਂ ਹੀ ਨੇ ਤੇ ਟੋਟਲ ਕਪੂਰਥਲਾ ਜ਼ਿਲ੍ਹੇ ਤੋਂ 9 ਬੱਚੇ ਨੇ, ਇੱਕ ਅੰਮ੍ਰਿਤਸਰ, ਇੱਕ ਜਲੰਧਰ ਤੇ ਜਿਹੜੇ ਦੋ ਜੁੜਵਾ ਨੇ ਉਹਨਾਂ ਵਿੱਚੋਂ ਇੱਕ ਬਿਹਾਰ ਤੇ ਇੱਕ ਹਿਮਾਚਲ ਪ੍ਰਦੇਸ਼ ਤੋਂ ਹੈ।
ਖਾਸ ਗੱਲ ਇਹ ਵੀ ਹੈ ਕਿ ਇਹਨਾਂ ਦੇ ਵਿੱਚੋਂ ਕਈ ਜੁੜਵਾ ਬੱਚਿਆਂ ਦੀਆਂ ਸਿਰਫ ਸ਼ਕਲਾਂ ਹੀ ਨਹੀਂ, ਬਲਕਿ ਸ਼ੌਂਕ ਵੀ ਮਿਲਦੇ ਨੇ। ਕਿਸੇ ਨੂੰ ਪੇਂਟਿੰਗ ਕਰਨਾ ਪਸੰਦ ਹੈ ਤਾਂ ਕਿਸੇ ਨੂੰ ਬੈਡਮਿੰਟਨ ਖੇਡਣਾ। ਹਾਲਾਂਕਿ ਕੁਝ ਜੁੜਵਾ ਬੱਚੇ ਇੱਕ ਦੂਜੇ ਤੋਂ ਬਿਲਕੁਲ ਵੱਖ ਨੇ। ਸਕੂਲ ਪ੍ਰਬੰਧਕ ਦੱਸਦੇ ਨੇ ਕਿ ਸਿਰਫ ਖੇਡ ਤੇ ਪੜ੍ਹਾਈ ਹੀ ਨਹੀਂ, ਬਲਕਿ ਮੁਸ਼ਕਲ ਸਮੇਂ ਦੇ ਵਿੱਚ ਵੀ ਇਹ ਜੁੜਵਾ ਬੱਚੇ ਇੱਕ ਦੂਜੇ ਦੀ ਮਦਦ ਲਈ ਸਭ ਤੋਂ ਅੱਗੇ ਆ ਖੜ੍ਹੇ ਹੁੰਦੇ ਨੇ।
ਅੱਛਾ, ਇਹ ਬੱਚੇ, ਇੱਕ ਚੀਜ਼ ਇਹਨਾਂ 'ਚ ਬੜੀ ਖਾਸ ਪਾਈ ਜਾਂਦੀ ਹੈ ਕਿ ਬੱਚੇ ਇਨ ਜਨਰਲ ਇੰਟੈਲੀਜੈਂਟ ਨੇ, ਕੋ ਕਰਿਕੂਲਰ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰਦੇ ਨੇ, ਗੇਮਸ ਦੇ ਵਿੱਚ ਇਹਨਾਂ ਦੀ ਪਰਫਾਰਮੈਂਸ ਬਹੁਤ ਅੱਛੀ ਹੈ। ਇਸ ਤੋਂ ਇਲਾਵਾ ਹੋਰ ਵੀ ਐਕਟੀਵਿਟੀਜ਼ 'ਚ ਇਹਨਾਂ ਦਾ, ਜਿੱਦਾਂ ਪੇਂਟਿੰਗ ਹੋ ਗਈ, ਰਾਈਟਿੰਗ ਹੋ ਗਈ, ਉਹਦੇ ਵਿੱਚ ਬੱਚੇ ਪਾਰਟਿਸਿਪੇਟ ਕਰਦੇ ਨੇ ਔਰ ਅੱਛੇ ਅੱਛੇ ਇਨਾਮ ਵੀ ਪ੍ਰਾਪਤ ਕਰਦੇ ਨੇ।
ਬੱਚੇ ਤਾਂ ਵੈਸੇ ਹੀ ਬੜੇ ਸ਼ਰਾਰਤੀ ਹੁੰਦੇ ਨੇ ਤੇ ਇਹਨਾਂ ਨੂੰ ਜੁੜਵਾ ਹੋਣ ਦਾ ਹੋਰ ਵੀ ਫਾਇਦਾ ਮਿਲ ਜਾਂਦਾ ਹੈ। ਸ਼ਰਾਰਤ ਕੋਈ ਕਰਦਾ ਏ ਤੇ ਡਾਂਟ ਦੂਜੇ ਨੂੰ ਪੈ ਜਾਂਦੀ ਹੈ। ਸਕੂਲ ਦੇ ਅਧਿਆਪਕ ਵੀ ਬੱਚਿਆਂ ਨੂੰ ਪਹਿਚਾਨਣ ਦੇ ਵਿੱਚ ਭੁਲੇਖਾ ਖਾ ਜਾਂਦੇ ਨੇ।
ਨੂੰ ਕਈ ਵਾਰੀ ਟੀਚਰਸ ਨੂੰ ਵੀ ਕਨਫਿਊਜ਼ ਕਰ ਦਿੰਦੇ ਨੇ, ਉਹ ਤੇ ਸ਼ਸ਼ੋ ਪੰਜ ਵਿੱਚ ਪੈ ਜਾਂਦੇ ਨੇ। ਇੱਕ ਬੱਚਾ ਸ਼ਰਾਰਤ ਕਰਦਾ ਤੇ ਸਜ਼ਾ ਦੂਸਰੇ ਨੂੰ ਹੋ ਜਾਂਦੀ ਹੈ।
ਟੀਚਰਸ ਕਹਿੰਦੇ ਨੇ ਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਬੱਚਾ ਇੱਕ ਦੇ ਨੰਬਰ ਘੱਟ ਆਉਂਦੇ ਨੇ ਤੇ ਡਾਂਟ ਜਿਹੜੀ ਉਹ ਦੂਸਰੇ ਬੱਚੇ ਨੂੰ ਪੈ ਜਾਂਦੀ ਹੈ ਤੇ ਬੱਚੇ ਦੱਸਦੇ ਨਹੀਂ ਕਿ ਕਿਹੜੇ ਬੱਚੇ ਨੇ ਗਲਤੀ ਕੀਤੀ।
ਸਕੂਲ ਪ੍ਰਬੰਧਕਾਂ ਦੇ ਮੁਤਾਬਕ ਜੋੜੇ ਬੱਚਿਆਂ ਦਾ ਪੂਰੇ ਦੇਸ਼ ਦੇ ਵਿੱਚ ਇਹ ਅਜਿਹਾ ਇਕਲੌਤਾ ਸਕੂਲ ਹੈ ਤੇ ਇਸੇ ਲਈ ਆਪਣੇ ਸਕੂਲ ਦੀ ਇਸ ਖਾਸੀਅਤ ਨੂੰ ਉਹ ਵਰਲਡ ਰਿਕਾਰਡ ਦੇ ਵਿੱਚ ਸ਼ਾਮਲ ਕਰਾਉਣਾ ਚਾਹੁੰਦੇ ਨੇ, ਜਿਸ ਦੇ ਲਈ ਉਹਨਾਂ ਨੇ ਕੋਸ਼ਿਸ਼ਾਂ ਵੀ ਸ਼ੁਰੂ ਕਰ ਦਿੱਤੀਆਂ ਨੇ। ਅਜਿਹੀਆਂ ਹੋਰ ਰੋਚਕ ਖਬਰਾਂ ਵੇਖਣ ਦੇ ਲਈ ਸਬਸਕ੍ਰਾਈਬ ਕਰੋ ABP Sanjha ਦਾ YouTube channel ਤੇ ਲਾਈਕ ਕਰੋ Facebook page.